ਹਾਂਜੀ ਦੋਸਤੋ, ਮਿੱਤਰ ਪਿਆਰਿਓ, ਅੱਜ ਆਪਾਂ ਲੈ ਕੇ ਆਏ ਤੁਹਾਡੇ ਲਈ ਬ੍ਰੈਡਾਂ ਦੀ ਬਹੁਤ ਹੀ ਘੈਂਟ ਚੀਜ਼ ਭਾਈ। ਸੋ ਤੁਸੀਂ ਬ੍ਰੈਡ ਪਕੌੜਾ ਖਾਇਆ ਹੋਣਾ, ਸਿੰਪਲ ਬ੍ਰੈਡ ਤਲ ਕੇ ਖਾਏ ਹੋਣੇ, ਸੈਂਡਵਿਚ ਖਾਏ ਹੋਣਗੇ ਭਾਈ ਬ੍ਰੈਡਾਂ ਦੇ, ਪਰ ਜੇ ਬ੍ਰੈਡਾਂ ਦੀ ਕਦੇ ਮਠਿਆਈ ਖਾਈ ਹੋਈ ਹੈ ਤਾਂ ਕਮੈਂਟ ਕਰਕੇ ਦੱਸਿਓ। ਅੱਜ ਆਪਾਂ ਬ੍ਰੈਡਾਂ ਤੋਂ ਇੱਕ ਬਹੁਤ ਘੈਂਟ ਤੇ ਸਭਨਾਂ ਦੀ ਫੇਵਰੇਟ ਮਠਿਆਈ ਬਣਾਉਣ ਵਾਲੇ ਹਾਂ ਆਪਾਂ ਭਾਈ। ਤਾਂ ਦੇਖਦੇ ਚੱਲੋ, ਵੀਡੀਓ ਨਾਲ ਲਾਸਟ ਤੱਕ ਬਣੇ ਰਹਿਣਾ ਜ਼ਰੂਰੀ ਆ। ਹੁਣ ਤੁਹਾਨੂੰ ਬਾਜ਼ਾਰ ਦੇ ਵਿੱਚੋਂ ਮਠਿਆਈ ਖਰੀਦ ਕੇ ਲਿਆਉਣ ਦੀ ਲੋੜ ਨਹੀਂ ਹੈਗੀ, ਕਿਉਂਕਿ ਇਸ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਇੱਕ ਐਦਾਂ ਦੀ ਘੈਂਟ ਜਿਹੀ ਚੀਜ਼ ਸਿਖਾ ਦਾਂਗੇ ਕਿ ਤੁਸੀਂ ਵੀ ਹੈਰਾਨ ਰਹਿ ਜਾਓਗੇ। ਠੀਕ ਹੈ ਜੀ, ਤਾਂ ਵੀਡੀਓ ਨਾਲ ਲਾਸਟ ਤੱਕ ਬਣੇ ਰਹਿਣਾ ਬਹੁਤ ਜ਼ਰੂਰੀ ਹੈ ਤੇ ਲਾਸਟ ਤੇ ਤੁਸੀਂ ਵੀਡੀਓ ਤੋਂ ਮਠਿਆਈ ਵੀ ਦੇਖਿਓ ਵੀ ਕੀ ਬਣਦੀ ਹੈ ਬ੍ਰੈਡਾਂ ਦੀ। ਤਾਂ ਸਾਰੇ ਤੋਂ ਪਹਿਲਾਂ ਆਪਾਂ ਨੇ ਲਿਆ ਇੱਕ ਬ੍ਰੈਡਾਂ ਦਾ ਪੈਕਟ। ਉਹ ਭਾਈ ਤੁਸੀਂ ਮਹਿੰਗਾ ਸਸਤਾ ਲੈਣਾ, ਤੁਹਾਡੀ ਇੱਛਾ ਹੈ, ਠੀਕ ਹੈ, ਜਿਹੋ ਜਿਹਾ ਬ੍ਰੈਡ ਲੈ ਲਓਗੇ ਉੱਦਾਂ ਦੀ ਚੀਜ਼ ਬਣ ਜੂਗੀ। ਤਾਂ ਹੁਣ ਇਹਦੇ ਆਪਾਂ ਜਿਹੜੇ ਸਾਈਡਾਂ ਨੇ ਬ੍ਰੈਡਾਂ ਦੇ, ਉਹ ਕੱਟ ਦਾਂਗੇ। ਤੇ ਭਾਈ ਇੱਕ ਬ੍ਰੈਡਾਂ ਦੇ ਜਿਹੜੇ ਸਾਈਡਾਂ ਨੇ ਭਾਈ, ਉਹ ਆਪਾਂ ਨੇ ਦਿੱਤੀਆਂ ਕੱਟ ਹੌਲੀ ਹੌਲੀ ਕਰਕੇ। ਆ ਦੂਜੇ ਪਾਸੇ ਆਪਾਂ ਚਾਸ਼ਣੀ ਲਈ ਜਿਹੜਾ ਆਪਾਂ ਪਾਣੀ ਸੀਗਾ ਉਹ ਰੈਡੀ ਕਰ ਰਹੇ ਸੀਗੇ। ਆਹ ਬ੍ਰੈਡਾਂ ਦੇ ਜਿਹੜੇ ਸਾਈਡਾਂ ਨੇ, ਇਹਨੂੰ ਸੁੱਟਿਓ ਨਾ, ਇਹ ਬਾਅਦ ਚ ਕੰਮ ਆ ਜਾਂਦੇ ਨੇ। ਤੇ ਆਹ ਪਏ ਨੇ ਬ੍ਰੈਡ ਤੇ ਆਹ ਰਹੀ ਹੋ ਰਹੀ ਆਪਣੀ ਚਾਸ਼ਣੀ ਤਿਆਰ। ਤੇ ਦੂਜੇ ਪਾਸੇ ਭਾਈ ਆਪਾਂ ਨੇ ਰੱਖਤੀ ਭਰ ਕੇ ਕੋਲ ਖੰਡ ਦੀ ਬਾਟੀ ਤੇ ਨਾਲ ਪਿਆ ਦੁੱਧ, ਠੀਕ ਹੈ ਜੀ, ਕਿਉਂਕਿ ਜਿਹੜਾ ਬ੍ਰੈਡਾਂ ਦਾ ਆਪਾਂ ਸਿਸਟਮ ਤਿਆਰ ਕਰਾਂਗੇ ਉਹ ਦੁੱਧ ਨਾਲ ਆਟਾ ਇਹਨਾਂ ਨਾਲ ਗੁੰਨਣਾ, ਜਿੱਦਾਂ ਆਟਾ ਗੁੰਨਣਾ ਪਾਣੀ ਨਾਲ ਆਪਾਂ ਨੇ ਉੱਦਾਂ ਹੀ ਗੁੰਨਣਾ। ਤੇ ਹੁਣ ਆਪਾਂ ਨੇ ਚੱਕਿਆ ਇੱਕ ਰੈੱਡ ਕਲਰ ਦਾ ਬਾਊਲ ਤੇ ਜੋ ਆਪਣੇ ਬ੍ਰੈਡ ਸੀਗੇ ਸਾਈਡਾਂ ਕੱਟ ਕਰਕੇ ਭਾਈ ਉਹ ਰੱਖੇ ਬਾਊਲ ਦੇ ਵਿੱਚ। ਤੇ ਹੁਣ ਆਪਾਂ ਨੇ ਇਹਨਾਂ ਦਾ ਕੱਢਣਾ ਜੀ ਕਚੂੰਬਰ ਪੂਰਾ ਐਨ ਕਚੀਚੀਆਂ ਲੈ ਕੇ। ਮੈਂ ਕਿਹਾ ਛੱਡ ਦੋ ਗੱਲਾਂ ਕੁੜੀਓ, ਸਪੋਜ਼ ਕਰ ਲਓ ਵੀ ਤੁਹਾਡੇ ਸਾਹਮਣੇ ਕੌਣ ਆ, ਬਸ ਇਹਦਾ ਐਂ ਕਰਕੇ ਕਾਚਾ ਮਾਚਾ ਕਰ ਦੇਣਾ ਤੇ ਉਸ ਤੋਂ ਬਾਅਦ ਇਹਦੇ ਪੀਸ ਕਰ ਦੇਣੇ ਪੂਰੇ ਐਨ ਕਚੀਚੀਆਂ ਲੈ ਕੇ ਗੁੱਸਾ ਵੱਟ ਕੇ। ਮੈਂ ਕਿਹਾ ਸਿਰਾ ਲਾ ਦੇਣਾ ਜੀ ਜਮਾਂ। ਆਹ ਲਓ ਜੀ, ਇਹਦੇ ਕਰੇ ਛੋਟੇ ਛੋਟੇ ਪੀਸ। ਤੇ ਉਸ ਤੋਂ ਬਾਅਦ ਆਹ ਦੂਜੇ ਪਾਸੇ ਭਾਈ ਆਪਣੀ ਚਾਸ਼ਣੀ ਆਪਾਂ ਨੇ ਤਿਆਰ ਕਰਨੀ ਰੱਖੀ ਹੋਈ, ਚਾਸ਼ਣੀ ਵੀ ਤਿਆਰ ਹੋਣ ਲੱਗ ਰਿਹਾ ਨਾਲ ਦੇ, ਨਹੀਂ ਤਾਂ ਟਾਈਮ ਬਹੁਤ ਲੱਗ ਜਾਂਦਾ ਭਾਈ, ਹੈ ਨਾ। ਇਸ ਕਰਕੇ ਚਾਸ਼ਣੀ ਵੀ ਨਾਲ ਦੀ ਨਾਲ ਤਿਆਰ ਕਰਨੀ ਰੱਖ ਦਿਓ। ਅਗਰ ਤੁਸੀਂ ਦੋ ਜਣੇ ਹੈਗੇ ਤਾਂ ਗੱਲ ਵੱਖਰੀ ਹੈ, ਨਹੀਂ ਇਕੱਲਾ ਜਣਾ ਵੀ ਭਾਈ ਬਣਾ ਸਕਦਾ। ਤੇ ਆਹ ਆਪਾਂ ਨੇ ਬ੍ਰੈਡਾਂ ਦਾ ਪਿਆ ਕੱਢਿਆ ਕਚੂੰਬਰ ਤੇ ਹੁਣ ਆਪਾਂ ਇਹਦੀ ਕੁੱਟਣੀ ਹੈ ਚੂਰੀ। ਤੇ ਚੂਰੀ ਕੁੱਟਣ ਲਈ ਆਪਾਂ ਨੂੰ ਕਿਸੇ ਦਸਿਉਰੀ ਘਿਓ ਜਾਂ ਦੇਸੀ ਘਿਓ ਦੀ ਲੋੜ ਨਹੀਂ ਭਾਈ, ਆਪਾਂ ਨੂੰ ਚਾਰ ਘੁੱਟਾਂ ਦੁੱਧ ਦੀ ਲੋੜ ਹੈ। ਤੇ ਦੁੱਧ ਪਾਓ ਤੇ ਉਸ ਤੋਂ ਬਾਅਦ ਦੁੱਧ ਦੀ ਚੂਰੀ ਕੁੱਟੋ। ਤੇ ਦੂਜੀ ਗੱਲ ਭਾਈ, ਇਹਦੇ ਵਿੱਚ ਖੰਡ ਜਾਂ ਸ਼ੱਕਰ ਨਾ ਪਾ ਦਿਓ ਚੂਰੀ ਕੁੱਟਣ ਲੱਗੇ, ਕਿਉਂਕਿ ਇਸ ਚੂਰੀ ਤੋਂ ਆਪਾਂ ਮਠਾਈ ਬਹੁਤ ਸਿਰਾ ਤਿਆਰ ਕਰਨੀ ਆ। ਮੈਂ ਕਿਹਾ ਐਂਡ ਲਾਉਣਾ, ਕੋਕਾ ਲਾਉਣਾ ਆਹ, ਦੇਖਦੇ ਚੱਲੋ। ਤੇ ਹੁਣ ਆਪਾਂ ਇਹਦਾ ਗੁੰਨ ਦਾਂਗੇ ਆਟੇ ਵਾਂਗੂ ਜਮਾਂ ਐਨ ਬਣਾ ਦਾਂਗੇ ਭਾਈ, ਦੇਖਦੇ ਚੱਲੋ। ਤੁਹਾਨੂੰ ਪਨੀਰ ਆ ਇਹਦੇ ਵਿੱਚ ਜਮਾਂ 1% ਵੀ ਫਰਕ ਨਹੀਂ ਲੱਗੂਗਾ। ਤੇ ਦੁੱਧ ਐ ਨਹੀਂ ਹੈਗਾ ਭਾਈ ਇੱਕਦਮ ਚੱਕ ਕੇ ਅੱਧੀ ਬਾਟੀ ਮਾਰੋਗੇ ਜਾਂ ਅੱਧੀ ਕੁ ਉਹ ਮਾਰੋਗੇ, ਗਲਾਸ ਮਾਰੋਗੇ, ਤੇ ਘੁੱਟ ਘੁੱਟ ਕਰਕੇ ਦੁੱਧ ਪਾਉਣਾ, ਕਿਉਂਕਿ ਥੋੜ੍ਹੇ ਜਿਹੇ ਦੁੱਧ ਨਾਲ ਹੀ ਭਾਈ ਇਹ ਤੁਹਾਡਾ ਸਿਸਟਮ ਤਿਆਰ ਹੋ ਜਾਂਦਾ। ਆ ਦੂਜੇ ਪਾਸੇ ਆਪਣੀ ਚਾਸ਼ਣੀ ਰੈਡੀ ਹੋ ਗਈ ਸਮਝ ਲਓ ਇੱਕ ਤਰ੍ਹਾਂ ਦੀ। ਤੇ ਇੱਧਰ ਆਪਣਾ ਆਹ ਤੁਸੀਂ ਚੈੱਕ ਕਰ ਸਕਦੇ ਹੋ ਬਈ ਇਹ ਉਹੀ ਬ੍ਰੈਡ ਨੇ ਜਿਹੜੇ ਬਾਹਲੀ ਆਕੜ ਜਿਹੀ ਦਿਖਾਉਂਦੇ ਤੇ ਪਹਿਲਾਂ ਇਹਨਾਂ ਦਾ ਕੱਟੀਆਂ ਲੱਤਾਂ ਬਾਹਾਂ, ਮਤਲਬ ਕਿ ਸਾਈਡਾਂ ਸਾਈਡਾਂ ਕੱਟ ਕੇ, ਤੇ ਉਸ ਤੋਂ ਬਾਅਦ ਆਹ ਹੁਣ ਦੇਖੋ ਫਿਰ ਇਹਨਾਂ ਦਾ ਕਿਵੇਂ ਕਚੂੰਬਰ ਕੱਢਿਆ। ਲਾ ਲਾ ਮੁੱਕੀਆਂ, ਮੈਂ ਕਿਹਾ ਇਹਨੂੰ ਗੋਲ ਕਰਕੇ ਵੱਟ ਦੋ ਕੰਜਰ ਦੇ ਨੂੰ, ਜਮਾਂ ਪੰਡ ਵਾਂਗੂ ਬੰਨ੍ਹ ਦੋ। ਆਹ ਲਓ ਜੀ, ਲਾ ਲਾ ਮੁੱਕੀਆਂ ਕਰਤਾ ਗੋਲ ਤੇ ਰੱਖਿਆ ਬਾਉਲ 'ਚ। ਹੁਣ ਇਹਨੂੰ 10 ਮਿੰਟ ਲਈ ਢੱਕ ਕੇ ਰੱਖ ਦਿਓ ਤੇ ਉਸ ਤੋਂ ਬਾਅਦ ਮਿਲਦੇ ਆ ਫਿਰ ਤੁਹਾਨੂੰ ਕੀ ਬਣਦਾ। ਆ ਦੂਜੇ ਲਓ ਜੀ, ਹੁਣ ਆਪਾਂ 10 ਮਿੰਟਾਂ ਤੋਂ ਬਾਅਦ ਹੁਣ ਆਪਾਂ ਕਰਾਂਗੇ ਇਹ ਤੋਂ ਜੋ ਚੀਜ਼ ਆਪਾਂ ਨੇ ਮਠਿਆਈ ਤਿਆਰ ਕਰਨੀ ਹੈ, ਉਹ ਗੋਲ ਗੋਲ ਬਣਾਵਾਂਗੇ ਲੋਈਆਂ। ਆਹ ਲਓ ਜੀ, ਗੋਲ ਪੇੜੇ ਬਣਾ ਲਓ ਜਾਂ ਫਿਰ ਬਣਾ ਲਓ ਗੋਲ ਲਾਡੂ ਭਾਈ ਲਾਡੂ। ਆਹ ਲਓ ਜੀ, ਤੁਸੀਂ ਚੈੱਕ ਕਰ ਸਕਦੇ ਹੋ, ਬਾਹਲੀ ਘੈਂਟ ਚੀਜ਼ ਬਣਦੀ ਹੈ। ਲਿਖੋ ਕਿਆ ਮੰਨਦੇ ਹੋ ਫਿਰ? ਆਹ ਲਓ ਜੀ, ਮੈਂ ਕਿਹਾ ਹੌਲੀ ਹੌਲੀ ਕਰਤੇ ਸਾਰੇ ਆਪਾਂ ਨੇ ਲੱਡੂ ਤਿਆਰ ਆ, ਕਰੋ ਚੈੱਕ ਜੀ ਫਿਰ। ਅਤੇ ਆਪਣੀ ਚਾਸ਼ਣੀ ਵੀ ਰੈਡੀ ਹੋ ਗਈ ਤੇ ਆਹ ਆਪਣੇ ਲੱਡੂ ਕਰੋ ਚੈੱਕ, ਕਿਆ ਬਾਤ ਹੈ ਜੀ। ਵੱਡੇ ਛੋਟੇ ਜ਼ਰੂਰ ਹੋ ਗਏ ਕਿਉਂਕਿ ਭਾਈ ਅਸੀਂ ਦੋ ਜਣੇ ਸੀਗੇ, ਇਹਦੇ ਕਰਕੇ ਵਿੱਚ ਮੇਰੇ ਤੋਂ ਵੱਡੇ ਬਣ ਗਏ ਤੇ ਉਹ ਛੋਟੇ ਬਣਾ ਰਿਹਾ ਸੀਗਾ। ਆਹ ਲਓ ਜੀ, ਇੱਧਰ ਦੂਜੇ ਪਾਸੇ ਆਪਾਂ ਨੇ ਜਿਹੜਾ ਰਿਫਾਈਨਡ ਆਇਲ ਸੀਗਾ ਉਹ ਰੱਖਤਾ ਸੀਗਾ ਗਰਮ ਹੋਣਾ। ਠੀਕ ਹੈ ਜੀ, ਹੁਣ ਆਪਾਂ ਇਹਨਾਂ ਨੂੰ ਤਲਾਂਗੇ ਤੇ ਇੱਦਾਂ ਕਰਕੇ ਭਾਈ ਇਹ ਬੜੀ ਸਾਵਧਾਨੀ ਨਾਲ ਇਹ ਤੇਲ ਦੇ ਵਿੱਚ ਰੱਖਣੇ ਆ, ਕਿਉਂਕਿ ਇਹਨਾਂ ਦੇ ਵਿੱਚ ਕੋਈ ਤਰੇੜ ਜਿਹੀ ਨਹੀਂ ਆਉਣੀ ਚਾਹੀਦੀ, ਨਾ ਇਹ ਫੁੱਟਣੇ ਜਿਹੇ ਚਾਹੀਦੇ ਨੇ। ਠੀਕ ਹੈ, ਬਿਲਕੁਲ ਪ੍ਰੋਪਰ ਹੋਣੇ ਚਾਹੀਦੇ ਨੇ। ਆਹ ਲਓ ਜੀ, ਪੂਰੇ ਐਨ ਸਾਵਧਾਨੀ ਨਾਲ ਟਕਾਈ ਜੇ ਨਾਲ ਆਪਾਂ ਇਹਨਾਂ ਨੂੰ ਰੱਖਾਂਗੇ ਤੇਲ 'ਚ। ਤੇ ਉਸ ਤੋਂ ਬਾਅਦ ਭਾਈ ਹੈਂ, ਆਹ ਦੇਖੋ ਹੁਣ ਇਹਨਾਂ ਨੂੰ ਪਕਾਓ ਤੇ ਆਂਚ ਹੈ ਜਿਹੜੀ ਥੋੜ੍ਹੀ ਜਿਹੀ ਉਹ ਧੀਮੀ ਰੱਖਿਓ ਤਾਂ ਜੋ ਪ੍ਰੋਪਰ ਪੱਕ ਸਕਣ। ਠੀਕ ਹੈ ਜੀ, ਜੇਕਰ ਤੁਸੀਂ ਆਂਚ ਜ਼ਿਆਦਾ ਕਰ ਦੋਗੇ ਤਾਂ ਇਹ ਉੱਪਰੋਂ ਉੱਪਰੋਂ ਪੱਕ ਜੇ ਜਾਣਗੇ, ਇਹਨਾਂ ਦਾ ਕਲਰ ਜ਼ਿਆਦਾ ਆ ਜਾਊਗਾ ਬਟ ਵਿੱਚੋਂ ਕੱਚੇ ਰਹਿ ਜਾਣਗੇ। ਇਸ ਕਰਕੇ ਆਂਚ ਆ ਜਿਹੜੀ ਉਹ ਆਪਣੀ ਘੱਟ ਰੱਖਿਓ। ਇੱਕ ਵਾਰੀ ਤੇਲ ਤਾਂ ਗਰਮ ਕਰ ਲਿਓ, ਉਸ ਤੋਂ ਬਾਅਦ ਆਂਚ ਘਟਾ ਦਿਓ। ਆਹ ਦੇਖ ਸਕਦੇ ਹੋ ਤੁਸੀਂ ਕਿੰਨਾ ਘੈਂਟ ਕਲਰ ਆ ਰਿਹਾ, ਬਿਲਕੁਲ ਪ੍ਰੋਪਰ। ਤੇ ਇੱਦਾਂ ਇਹਨਾਂ ਨੂੰ ਹਿਲਾਉਂਦੇ ਰਹੋ, ਹਿਲਾਓ ਬਿਲਕੁਲ ਪਿਆਰ ਨਾਲ, ਨਹੀਂ ਤਾਂ ਇਹ ਗੁੱਸਾ ਕਰ ਜਾਣਗੇ। ਜੇ ਇਹ ਗੁੱਸਾ ਕਰ ਗਏ ਤਾਂ ਇਹਨਾਂ 'ਚ ਤੇਲ ਭਰ ਜੂਗਾ ਤੇ ਤਰੇੜਾਂ ਜਿਹੀਆਂ ਪੈ ਜਾਣੀਆਂ ਨੇ ਬਈ, ਫਿਰ ਖਿੰਡ ਜਾਣਗੇ ਇਹ, ਇਹਨਾਂ ਨੇ ਕੋਈ ਤੰਤ ਨਹੀਂ ਰਹਿਣਾ ਕਹਿ ਲਓ ਕਿ। ਆਹ ਤੁਸੀਂ ਚੈੱਕ ਕਰ ਸਕਦੇ ਹੋ, ਮੈਂ ਕਿਹਾ ਜਮਾਂ ਸਿਰਾ ਲੱਗ ਗਿਆ ਜੀ। ਹੁਣ ਤੁਸੀਂ ਮੈਨੂੰ ਲੱਗਦਾ ਕੁਛ ਹੱਦ ਤੱਕ ਗੈਸ ਹੋ ਗਿਆ ਹੋਣਾ ਕਿ ਆਪਾਂ ਕਿਹੜੀ ਮਠਿਆਈ ਬਣਾਉਣ ਜਾ ਰਹੇ ਹਾਂ ਤੇ ਐਦਾਂ ਦਾ ਕਲਰ ਕਿਹੜੀ ਮਠਿਆਈ ਦਾ ਹੁੰਦਾ। ਮੈਂ ਕਿਹਾ ਜੀ ਫੇਵਰੇਟ ਹੁੰਦੀ ਹੈ ਉਹ ਸਭ ਦੀ, ਸਾਰੇ ਵਿਆਹਾਂ 'ਚ ਮਿਲਦੀ ਹੈ, ਹਰ ਇੱਕ ਖੁਸ਼ੀ ਦੇ ਮੌਕਿਆਂ 'ਤੇ ਹੁੰਦੀ ਉਹ ਹੁੰਦੀ ਹੈ। ਤੇ ਅੱਗੇ ਦੀਵਾਲੀ ਵੀ ਆਉਣ ਵਾਲੀ ਹੈ ਭਾਈ, ਮੈਂ ਕਿਹਾ ਤੁਹਾਨੂੰ ਮੁੱਲ ਲੈਣ ਦੀ ਲੋੜ ਨਹੀਂ ਹੈਗੀ, ਪ੍ਰਵਾਸੀਆਂ ਦੇ ਹੱਥ ਦੀ ਬਣੀ ਹੋਈ ਤੁਸੀਂ ਆਪ ਬਣਾਇਓ ਜੀ ਆਪ।
ਆਹ ਜਿਹੜੀ ਆਪਾਂ ਨੇ ਬਈ ਚਾਸ਼ਣੀ ਰੈਡੀ ਕਰਕੇ ਰੱਖੀ ਸੀਗੀ ਹੈਨੀ, ਹੁਣ ਉਹਨੂੰ ਆਪਾਂ ਦੁਬਾਰਾ ਸਿਲੰਡਰ 'ਤੇ ਰੱਖਾਂਗੇ ਤੇ ਉਸ ਦੇ ਵਿੱਚ ਇਹ ਇਕੱਲੇ ਇਕੱਲੇ ਕਰਕੇ ਜੋ ਆਪਾਂ ਨੇ ਲੱਡੂ ਜੇ ਬਣਾਏ ਨੇ, ਇਹ ਉਹਦੀ ਚਾਸ਼ਣੀ ਦੇ ਵਿੱਚ ਸੁੱਟ ਦਾਂਗੇ। ਠੀਕ ਹੈ ਜੀ, ਤਾਂ ਹੁਣ ਮੇਰਾ ਖਿਆਲ ਪੂਰਾ ਤੁਹਾਨੂੰ ਕਲੀਅਰ ਹੋ ਗਿਆ ਹੋਣਾ ਕਿ ਆਪਾਂ ਕਿਹੜੀ ਆਈਟਮ ਤਿਆਰ ਕਰ ਰਹੇ ਹਾਂ। ਠੀਕ ਹੈ ਜੀ, ਇਹ ਆਪਾਂ ਤਿਆਰ ਕਰ ਰਹੇ ਹਾਂ ਜੀ ਗੁਲਾਬ ਜਾਮੁਨ, ਜਿਹਦੇ ਵਿੱਚ ਨਾ ਤਾਂ ਗੁਲਾਬ ਆ ਨਾ ਜਾਮਣ ਹੈ, ਪਰ ਫਿਰ ਵੀ ਇਹ ਨਹੀਂ ਸਮਝ ਲੱਗੀ ਲਈ ਵੀ ਇਹਦਾ ਨਾਮ ਗੁਲਾਬ ਜਾਮਣ ਕਿੱਦਾਂ ਪਿਆ ਭਾਈ। ਜੇ ਕਿਸੇ ਨੂੰ ਪਤਾ ਤਾਂ ਦੱਸਿਓ ਜ਼ਰੂਰ ਕਮੈਂਟ ਕਰਕੇ ਵੀ ਇਹਨੂੰ ਗੁਲਾਬ ਜਾਮਣ ਕਿਉਂ ਕਹਿੰਦੇ ਨੇ। ਠੀਕ ਹੈ, ਕਿਉਂਕਿ ਨਾ ਤਾਂ ਆਪਾਂ ਨੇ ਇਹਦੇ ਵਿੱਚ ਕੋਈ ਗੁਲਾਬ ਪਾਇਆ, ਨਾ ਪਾਈ ਕੋਈ ਜਾਮਣ, ਨਾਮ ਇਹਦਾ ਗੁਲਾਬ ਜਾਮਣ ਹੈ, ਇਹ ਪਤਾ ਨਹੀਂ ਕਿੱਥੋਂ ਪਿਆ। ਠੀਕ ਹੈ ਜੀ, ਤੇ ਆਹ ਲਓ ਜੀ, ਹੈਂ ਚੱਕੀ ਪਲੇਟ ਤੇ ਕਰੋ ਚੈੱਕ ਫਿਰ, ਹੈਨੀ। ਹਾਂ, ਥੋੜ੍ਹਾ ਬਹੁਤਾ ਕਲਰ ਦਾ ਫਰਕ ਰਹਿ ਸਕਦਾ ਬਈ, ਕਿਉਂਕਿ ਆਪਾਂ ਨੇ ਇਹਦੇ ਵਿੱਚ ਕੋਈ ਵੀ ਐਦਾਂ ਦੀ ਚੀਜ਼ ਨਹੀਂ ਪਾਈ ਜਿਹੜੀ ਕਿ ਆਪਣੇ ਲਈ ਕਹਿ ਲਓ ਕਿ ਤੁਸੀਂ ਸਿਹਤ ਲਈ ਹਾਨੀਕਾਰਕ ਹੋ ਸਕਦੇ ਆ। ਨਾ ਕੋਈ ਆਪਾਂ ਨੇ ਕਲਰ ਵਗੈਰਾ ਪਾਇਆ, ਬਿਲਕੁਲ ਨੈਚੁਰਲ ਨੇ, ਬਿਲਕੁਲ ਪਿਓਰ ਨੇ। ਠੀਕ ਹੈ ਜੀ, ਨਹੀਂ ਤਾਂ ਇਹਦੇ ਵਿੱਚ ਆਪਾਂ ਕਲਰ ਵਗੈਰਾ ਪਾ ਕੇ ਇਹਨਾਂ ਨੂੰ ਬਿਲਕੁਲ ਪ੍ਰੋਪਰ ਉਹ ਵੀ ਬਣਾ ਸਕਦੇ ਸੀਗੇ, ਬਟ ਆਪਾਂ ਨੇ ਕੋਈ ਕਲਰ ਵਗੈਰਾ ਪਾਏ। ਫਿਰ ਜੇ ਇੱਦਾਂ ਦਾ ਕਲਰ ਕੁਲਰ ਜੀ ਪਾਉਣੇ ਨੇ, ਮਿਲਾਵਟ ਕਰਨੀ ਹੈ, ਫਿਰ ਤਾਂ ਆਪਾਂ ਬਾਜ਼ਾਰ ਤੋਂ ਹੀ ਖਰੀਦ ਕੇ ਖਾ ਲਾਂਗੇ, ਫਿਰ ਤਾਂ ਆਪਾਂ ਨੂੰ ਲੋੜ ਹੀ ਨਹੀਂ ਹੈਗੀ। ਆਹ ਲਓ ਜੀ, ਹੁਣ ਕਰਨਗੇ ਕਾਕਾ ਜੀ ਟੇਸਟ ਤੇ ਦੇਖਦੇ ਹਾਂ ਫਿਰ ਕੀ ਕਹਿੰਦੇ ਨੇ ਕਾਕਾ ਜੀ। ਵਾਹ, ਕਿਆ ਬਾਤ ਹੈ ਜੀ, ਕਾਕਾ ਜੀ ਵੱਲੋਂ ਹੋ ਗਿਆ ਆਪਣਾ ਕੰਮ ਪਾਸ। ਤੇ ਉਸ ਤੋਂ ਬਾਅਦ ਤੇ ਭਾਈ ਹੁਣ ਇਸ ਵੀਡੀਓ ਦੇ ਵਿੱਚੋਂ ਮੇਰੇ ਖਿਆਲ ਤੁਸੀਂ ਵੀ ਸਾਰਾ ਕੁਝ ਸਿੱਖ ਗਏ ਹੋਣੇ। ਸੋ ਇਸੇ ਤਰੀਕੇ ਦੇ ਨਾਲ ਤੁਸੀਂ ਆਪਣੇ ਘਰੇ ਬਣਾ ਕੇ ਦੇਖਿਓ, ਬਹੁਤ ਵਧੀਆ ਗੁਲਾਬ ਜਾਮਣ ਬਣਦੇ ਨੇ, ਸਿਰਾ ਬਣਦੇ ਨੇ। ਆਹ ਬਾਈ ਨੂੰ ਤਾਂ ਇੰਨੇ ਕੁ ਸਵਾਦ ਲੱਗੇ, ਕਹਿੰਦਾ ਚਮਚਾ ਕਰਤਾ ਸਾਈਡ 'ਤੇ, ਕਹਿੰਦਾ ਹੱਥ ਨਾਲ ਹੀ ਚੱਲਣ ਦੇ, ਤੇ ਹਜੇ ਵੀ ਰੁਕ ਨਹੀਂ ਰਿਹਾ ਮੇਰਾ ਭਾਈ। ਇਹ ਮੈਨੂੰ ਐਂ ਲੱਗਦਾ ਸਾਰੀ ਹੀ ਖਾ ਜੂ ਇਹ ਖਾ ਜੂ, ਰੋਕ ਲਓ ਇਹਨੂੰ। ਵੀਡੀਓ ਵਧੀਆ ਲੱਗੀ ਤਾਂ ਲਾਈਕ।